ਉਦੋਂ ਹੀ ਲਾਉਣੀ ਆ ਜਦੋਂ ਪਾਟ ਗਈ।
ਇਹ ਪਾਟਣ ਤੋਂ ਬਾਅਦ ਹੀ ਲਵੇਗੀ।
ਹਾਂ, ਇਹ ਉਦੋਂ ਹੀ ਹੁੱਡੀ ਲਾਉਣੀ ਆ, ਠੀਕ ਆ ਨਾ? ਇਹਦੀ ਸਾਲੀ ਨੇ ਦਿੱਤੀ ਸੀ ਇਹਨੂੰ, ਪਤਲਾ ਹੋ ਗਿਆ ਬਸ, ਟੈਨਸ਼ਨਾਂ ਖਾ ਗਈਆਂ ਘਰ ਬਣਾਉਂਦੀਆਂ ਇਹਨੂੰ। ਇੱਕ ਕਿੱਧਰ ਨੂੰ ਚੱਲੀ?
ਸ਼ਹਿਰ ਨੂੰ।
ਕਾਹਦੇ ਲਈ?
ਮੈਂ ਤਾਂ ਕੋਈ ਕੰਮ ਕਰਕੇ ਆਉਣਾ।
ਕੀ ਕੰਮ ਆ?
ਕੰਮ ਹੈਗਾ ਤੇ ਕੰਮ ਮੈਂ ਨਹੀਂ ਜਾਣਾ।
ਆ ਨਸ਼ੇ ਨੁਸ਼ੇ ਛੱਡ ਦੇ ਮਾੜੀਆਂ।
ਆਵਾਰਾਗਰਦੀ ਕਰਨ ਤਾਂ ਨਹੀਂ ਮੈਂ ਜਾਣਾਗਾ।
ਨਸ਼ੇ ਛੱਡ ਦੇ ਮਾੜੀਆਂ ਆਦਤਾਂ।
ਨਸ਼ੇ ਤਾਂ ਤੇਰਾ ਪਿਓ ਲਿਆ ਕੇ ਦਿੰਦਾ ਮੈਨੂੰ।
ਪਿਓ ਵਿਚਾਰਾ ਕਿੱਥੇ ਸਵਰਗ।
ਤੇ ਤੁਸੀਂ ਲਿਆ ਦਿਓ।
Security pin.
ਅਸੀਂ ਨਹੀਂ ਲਿਆ ਕੇ ਦੇ ਸਕਦੇ। ਭਾਈ ਨੇ ਜੀਮਣੀ ਦੇ ਸਹਾਇਤਾ ਨਾਲ।
ਮੋਦੀ ਨਾਲ ਬੈਠੇ ਆ।
ਸਾਰਿਆਂ ਨੂੰ ਬੁਲਾ ਲਓ ਬਈ, ਸਤਿ ਸ੍ਰੀ ਅਕਾਲ।
ਗੁੱਡ। ਓਏ ਮਾਰਿਆ ਢੁੱਡ ਮਾਰ ਖਾ, ਵੇਖੀ ਤੈਨੂੰ ਮੈਂ ਲੱਥੇ ਵੇਖੀ ਚੱਲਦੇ ਤੇਰੇ ਨਾਲ ਫਿਰ, ਠੀਕ ਹੈ ਨਾ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉਦੋਂ ਹੀ ਲਾਉਣੀ ਆ ਜਦੋਂ ਪਾਟ ਗਈ।
ਇਹ ਪਾਟਣ ਤੋਂ ਬਾਅਦ ਹੀ ਲਵੇਗੀ।
ਹਾਂ, ਇਹ ਉਦੋਂ ਹੀ ਹੁੱਡੀ ਲਾਉਣੀ ਆ, ਠੀਕ ਆ ਨਾ? ਇਹ ਸੀਪੇ ਨਾਲੋਂ ਭੈੜਾ ਤੇ ਇਹ ਸਰਲੋ ਸਿਆਲਾ ਹੁੱਡੀ ਦਾ ਵੈਰ ਆ ਇਹਦੇ ਨਾਲ। ਐ ਨੂੰ ਜੌਂਡੀਅਰ ਵਾਲਿਆਂ ਦਾ ਬਣਿਆ ਰਹਿੰਦਾ ਬਸ ਮੁੰਡਾ ਬਸ। ਇਹਦੀ ਸਾਲੀ ਨੇ ਦਿੱਤੀ ਸੀ ਇਹਨੂੰ, ਪਤਲਾ ਹੋ ਗਿਆ ਬਸ, ਟੈਨਸ਼ਨਾਂ ਖਾ ਗਈਆਂ ਘਰ ਬਣਾਉਂਦੀਆਂ ਇਹਨੂੰ। 1% ਨਹੀਂ ਹੈਗੀ ਉਹ ਟੈਨਸ਼ਨ ਦਾ।
ਆ ਗਏ ਵੀਰ ਮੇਰੇ, ਵਿਖਾਉ ਨਹੀਂ ਸਕਦੇ ਅਸੀਂ ਹੁਣ।
ਕਾਕੇ, ਤੇਰੀ ਮੰਮੀ ਨੂੰ
ਕਾਕੇ ਦੇ ਵੀ ਆ ਗਏ ਚਿੱਟੇ, ਵਿਚਾਲੇ ਆਏ ਹੋਏ।
ਚਿੱਟੀਆਂ ਹੋ ਗਈਆਂ।
ਪਿੱਛੇ ਵੀ ਸਾਰੇ ਉਹ ਪਿੱਛੇ ਵੀ ਸਾਰੇ ਹੀ ਚਿੱਟੇ ਆਵੇ ਨੂੰ।
ਆਏ ਕਿੱਥੇ ਦੱਸ?
ਜਿੱਧਰ ਨੂੰ ਮਰਜੀ।
ਕਿੱਧਰ ਨੂੰ ਚੱਲੀ?
ਸ਼ਹਿਰ ਨੂੰ।
ਕਾਹਦੇ ਲਈ?
ਮੈਂ ਤਾਂ ਕੋਈ ਕੰਮ ਕਰਕੇ ਆਉਣਾ।
ਕੀ ਕੰਮ ਆ?
ਕੰਮ ਹੈਗਾ, ਮੈਂ ਜਾਣਾ, ਐਵੇਂ ਤਾਂ ਨਹੀਂ ਜਾਣਾ।
ਆ ਨਸ਼ੇ ਨੁਸ਼ੇ ਛੱਡ ਦੇ ਮਾੜੀਆਂ।
ਆਵਾਰਾਗਰਦੀ ਕਰਨ ਤਾਂ ਨਹੀਂ ਮੈਂ ਜਾਣਾਗਾ।
ਨਸ਼ੇ ਛੱਡ ਦੇ ਮਾੜੀਆਂ ਆਦਤਾਂ।
ਨਸ਼ੇ ਤਾਂ ਤੇਰਾ ਪਿਓ ਲਿਆ ਕੇ ਦਿੰਦਾ ਮੈਨੂੰ।
ਪਿਓ ਵਿਚਾਰਾ ਕਿੱਥੇ ਸਵਰਗਾਂ ਚ ਆ ਤੇ
ਆਹੋ।
ਉਹਨੂੰ ਯਾਦ ਕਰਦੀ ਏ, ਮੈਨੂੰ ਪਤਾ ਤੂੰ ਅੱਜ ਵੀ।
ਮਾਲ ਮੁੱਕਾ ਆ।
ਮਾਲ ਮੁੱਕਾ ਜਾਣਾ ਕਿ ਮਾਲ।
ਤੇ ਤੁਸੀਂ ਲਿਆ ਦਿਓ।
Security pin.
ਅਸੀਂ ਨਹੀਂ ਲਿਆ ਕੇ ਦੇ ਸਕਦੇ। ਭਾਜੀ ਅੰਦਰ ਨਾ ਜਾਈ। ਕੀ ਹਾਲ ਚਾਲ ਜੀ? ਠੀਕ ਠਾਕ? Four pocket, wow, nice yeah shirt. ਬਾਬਾ ਦੇਣਾ ਵਾ ਟੱਕਰੇ ਨਾ ਮੈਂ। ਠੀਕ ਠਾਕ। Happy birthday. ਮਿਲ ਕੇ ਨਹੀਂ, ਮੈਂ ਵੈਸੇ ਵਿੱਚ ਕਰਤੀ ਪਤਾ ਨਾ। ਭਾਈ ਠੀਕ ਠਾਕ ਜੀ? ਵਧੀਆ ਜੀ, ਵਧੀਆ ਚਾਹੀਦੇ।
ਹਾਂ, ਤੁਹਾਡੀ ਤੇ ਚੜਾਈ ਆਈ ਤਾਂ ਲਿਬੜੇ ਫਿਰਦੇ ਭਰਾਵਾ। ਵੀਰ ਜੀ ਹੋਣੀ ਸਾਡੇ ਕੋਲ ਆਏ ਨੇ ਜਿਮਣੀ ਦੇ ਸਹਾਇਤਾ ਨਾਲ।
ਮੋਦੀ ਨਾਲ ਬੈਠੇ ਆ।
ਭਾਲ ਵੀ ਬਾਬਾ ਆ ਵੇ ਇੱਧਰ ਮੋਦੀ ਨਾਲ ਬੈਠਾ ਹੀ ਜਮਾ ਜੈਨੂਅਨ ਲੱਗਦੀ ਨੇ। AI ਇੰਨਾ ਸਮਾਰਟ।
ਮੋਦੀ ਵੀ ਕਰਦੀ ਹੁਣ ਸਾਨੂੰ।
ਇਹੋ ਜਿਹਾ ਉੱਤਰ ਕੇ ਪੁਲਿਸ ਪਾਸੇ ਕਹਿੰਦਾ ਨਾ ਵੇਖ ਲਓ ਆਪਣੀ ਗੱਲਬਾਤ ਕਿੱਥੋਂ ਦਾ ਹੀ ਆ। ਹਾਂ, ਜੇ ਤੇ ਲੱਛਣ ਕਰਦੇ ਆ ਭਾਲ। ਸਤਿ ਸ੍ਰੀ ਅਕਾਲ ਵੇ ਜੀ ਵੇ, ਸਾਰਿਆਂ ਨੂੰ ਬੁਲਾ ਲਓ ਬਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਓਕੇ, ਬਾਏ ਕਰਦੇ ਸਾਰਿਆਂ ਨੂੰ। ਹਾਂ, ਗੱਡੀ ਦੀਆਂ ਮੁਬਾਰਕਾਂ ਹਨਾ। ਮੈਨੂੰ ਤਾਂ ਮੈਂ ਉਦੋਂ ਵਿਸ਼ ਤਾਂ ਕਰਤੀ ਸੀ, ਪਰ ਉਦੋਂ ਦੀ ਫੋਟੋ ਨਹੀਂ ਨਾ ਭੇਜੀ ਮੈਨੂੰ ਗੱਡੀ ਦੀ।
ਨਹੀਂ, ਮੈਂ ਕਿਹਾ ਤੁਸੀਂ ਚਲ ਆਪਾਂ ਫੋਰਚੂਨਰ ਦੀ ਪਾਵਾਂਗੇ, ਤਾਂ ਕਰਕੇ ਨਹੀਂ ਭੇਜੀ।
ਆ ਲੈਣੀ ਫੋਰਚੂਨਰ ਸੀ ਲੈ ਚਲੋ, ਐਨ ਵੀ ਲਈ, ਬਹੁਤ ਵਧੀਆ ਗੱਡੀ ਆ, ਨਾਈਸ ਗੱਡੀ, ਸਿਰਾ ਗੱਡੀ ਆ। ਹੁਣ ਜੇ ਚਮਕ ਹੋਰ ਗੱਲਾਂ ਦੇ ਗੱਲਾਂ, ਗੱਡੀ ਇਹਦੀ ਚਮਕਦੀ ਮਿਲੂ ਜਦੋਂ ਮਿਲੂ।
ਓਏ ਨਹੀਂ ਐਵੇਂ ਗੱਲ ਐ ਨਹੀਂ, ਫੋਰਚੂਨਰ ਲੈਣ ਨੂੰ ਫੋਰਚੂਨਰ ਬਹੁਤ ਵਧੀਆ ਮਿਲ ਗਈ ਭਰਾਵਾ।
ਜਾਂ
ਗੱਲ ਹੋਰ ਕਹਿੰਦੀ ਮਹਿੰਦਰਾ ਨੇ ਐਕਸਚੇਂਜ ਆਫਰ ਦਿੱਤੀ ਪੂਰੀ ਘੈਂਟ, ਤਾਂ ਕਰਕੇ ਲਈ ਐ ਫਿਰ।
ਹਾਂ, ਕੋਡਿੰਗ ਕਰਾਤੀ ਜੈਨ ਤੇ?
ਕੀਤੀ ਆ, ਹੋਰ ਫਿਰ ਕਰਾ ਲਾਂਗੇ।
ਕਰਾ ਲਓ, ਕਰਾ ਲਓ। ਵੈਸੇ ਚਮਕਦੀ ਬਹੁਤ ਸੋਹਣੀ ਲੱਗਣ ਡਈ ਏ।
ਪੂਰਾ ਕੋਡ ਫੇਰ ਮਾਰ ਦਿਆਂਗੇ। ਹਾਂ, ਹਾਂਜੀ ਹਾਂਜੀ ਵੀਰੇ,
ਭਾਈ ਠੀਕ ਠਾਕ ਤੁਸੀਂ? ਠੀਕ ਠਾਕ ਆ, ਵਧੀਆ ਕੰਮ ਕਰ। ਤੁਸੀਂ ਜਾਣ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਭਾ ਕੀ ਵਰਗਾ ਲੱਗਦਾ। ਉਹ ਹੁਣ ਤੁਸੀਂ ਜਾ ਸਕਦੇ। ਉਹ ਭਰਾਵਾ ਕਿਸੇ ਕੋ ਛੱਡ ਨਾ ਦਈ ਇਹਨੂੰ। ਆਓ ਜਾਓ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਓ ਮਾਈ ਗॉड, ਠਿੱਬੀਏ ਜੀਏ ਓਏ ਬਦਤਮੀਜ਼ ਲੇਡੀ। ਆ ਦੇਖੋ ਨਵੇਂ ਮਹਿਮਾਨ ਜੀ, ਇਹ ਹੁਣ ਅੱਗੇ ਨਾ ਐਕਟਿਵ ਪੁੱਛ ਕੀ। ਵਾਹ ਓਏ, ਤੈਨੂੰ ਬੁਲਾਇਆ ਹੈ। ਇਹ ਉਹ ਔਰਤਾਂ ਜਿਹੜੀਆਂ ਫ੍ਰੀ ਚ ਗਾਂਹ ਖਾਈ ਆਪਦੀਆਂ ਗਾਂਹ ਹੋ ਕੇ ਗਾਟਾਂ ਗੜਾ ਹੀ ਲੈਣੀ ਕਿਸੇ ਨਾ ਕਿਸੇ ਗੱਲ 'ਚ ਕਿ ਮੈਂ ਹੈ, ਮੈਂ ਹੂੰ ਹੈ। ਰਾਤ ਇਹਨਾਂ ਚੋਂ ਖੁੱਲੀ ਕਿਹੜੀ ਫਿਰਦੀ ਸੀ ਆ ਬਦਤਮੀਜ਼ ਔਰਤੇ, ਤੈਨੂੰ ਖੜਨਾ ਨਹੀਂ ਆਉਂਦਾ ਹੈ, ਤੈਨੂੰ ਖੜਨਾ ਨਹੀਂ ਆਉਂਦਾ ਬਦਤਮੀਜ਼ ਔਰਤ। ਬੰਦਾ ਪੁੱਛਣ ਵਾਲਾ ਹੋਵੇ। ਓ ਮਾਈ ਗॉड, ਇਹ ਓਏ ਮਾਰਿਆ ਢੁੱਡ ਮਾਰ ਖਾ ਵੇਖੀ ਤੈਨੂੰ ਮੈਂ ਲੱਥੇ ਵੇਖੀ ਚੱਲਦੇ ਤੇਰੇ ਨਾਲ ਫਿਰ, ਠੀਕ ਹੈ ਨਾ? ਸਿੱਧਾ ਹੀ ਕੰਮ ਚੱਲੂ ਆਪਣਾ ਵੀ, ਮੁੱਕਿਓ ਮੁੱਕੀ ਚਪੇਟੋ ਚਪੇਟੀ ਹੋਵਾਂਗੇ ਇੱਥੇ ਹੀ। ਮਾੜਾ ਜਿਹਾ ਢੁੱਡ ਮਾਰਿਆ ਕਿਤੇ ਮੈਨੂੰ ਖੁਰਲੀ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਠੀਕ ਹੈ ਨਾ? ਖੁਰਲੀ ਦੀ ਬੰਨੀ ਗੋਲ ਗੱਪਿਆਂ ਦੀ ਰੇਹੜੀ ਨਹੀਂ ਜਿੱਥੋਂ ਪਾਸੇ ਕਰੀ ਜਾਂਦੀ ਮੈਨੂੰ ਬਦਤਮੀਜ਼।
ਪਿੰਡ ਵਾਲਿਆਂ ਦਾ ਮੋਹ ਪਿਆਰੀ ਆ, 6 ਮਹੀਨੇ ਹੋ ਗਏ ਰਾਹ ਰੋਕੇ ਨੂੰ।
ਮਿਸਤਰੀ ਸਾਹਿਬ, ਪਿੰਡ ਵਾਲਿਆਂ ਨੇ ਇੱਜ਼ਤ 6 ਮਹੀਨੇ ਕਰ ਲਈ ਘੱਟੋ ਘੱਟ ਆਪਣੀ। ਆਪਾਂ ਸਾਰਾ ਰਾਹ ਰੋਕੇ ਹੋਏ ਆ। ਹਾਂ, ਤੇ ਆਪਾਂ ਐਂ ਲੈਂਟਰ ਪਾ ਕੇ ਨਾ ਛੇਤੀ ਕੰਮ ਨਿਬੇੜ ਕੇ ਚਕਾਈਏ।
ਹੁਣੇ ਮਲਬਾ ਚੱਕਿਆ ਜਾਣਾ, ਉਹ ਐਂਡ ਵਾਲੇ ਲੈਂਟਰ ਤੋਂ ਬਾਅਦ ਹੀ ਚੱਕਿਆ ਜਾਣਾ।
ਆ ਐਂਡ ਵਾਲੇ ਲੈਂਟਰ ਤੋਂ ਬਾਅਦ ਹੀ ਉਹ ਘੋਲ ਘੂਲ ਚੱਕਿਆ ਜਾਣਾ ਸਾਰਾ।
ਸਾਰਾ ਖਾਲੀ ਹੋ ਜਾਣਾ, ਫਿਰ ਬੂਟੇ ਲਾ ਦੇਣੇ, ਫਿਰ ਰੌਣਕ ਬਣਾ ਦੇਣੀ ਸਾਰੇ ਰਾਹ ਦੇ।
ਹਾਂ, ਵਧੀਆ ਬਣਾ ਦਾਂਗੇ। ਲੈ ਜਾਣਾ ਨਰਸਰੀਆਂ 'ਚ ਚੱਕਣ ਬੂਟੇ ਵੱਡੇ ਵੱਡੇ ਹੀ। ਹੂੰ ਗੋਰੇ ਦੀ ਮੰਮੀ, ਇਹ ਆ ਗੋਰੇ ਦੀ ਮੰਮੀ ਆਈ ਜਾਂਦੀ ਆ। ਸੀਪਿਆ ਕੋਈ ਕਰੀਏ ਪੈਰ ਤੇ ਚੜ ਆ ਬਾਈ, ਜਿਹੜਾ 1 ਇੰਚੀ ਵਾਲਾ ਤੇ ਪੂਰਾ ਬੰਦਿਆਂ ਜੋ ਝੂਟੇ ਵੀ ਲੈ ਸਕਦੇ ਇੱਥੇ ਤੁਸੀਂ। ਇਹ ਕੰਮ 'ਚ ਵੀ ਫਾਇਦਾ ਵਾ, ਇਹ ਕੰਮ 'ਚ ਵੀ ਬਹੁਤ ਫਾਇਦਾ ਵਾ, ਝੂਟੇ ਲੈ ਸਕਦੇ ਤੁਸੀਂ। ਲਓ ਜੀ ਲਓ, ਝੂਟੇ ਝੂਟੇ ਫ੍ਰੀ ਆ ਇਹ ਕੰਮ 'ਚ। ਮਾਰ ਜੋਰ ਮੀਰ ਮੇਰੇ। ਉੱਡਾ ਹੀ ਸਰੀਆ ਤੇ ਓਡੀ ਡਾਈ ਆ। ਨਹੀਂ, ਡਾਈ ਤਾਂ ਉਦੋਂ ਵੀ ਆ, ਮਤਲਬ ਆ ਇਦਾਂ ਤੇ ਇੱਧਰ ਇਹ। ਕਿਉਂ ਚੱਕਦੀ ਗਰੀਬੀ ਕਿ ਨਹੀਂ ਮਿਸਤਰੀ ਸਾਹਿਬ? ਬਹੁਤ ਧੰਨਵਾਦ ਤੁਹਾਡਾ। ਨਾਲ ਆ ਵੀਰ ਜੀ, ਤੁਸੀਂ ਵੀ ਨਾਲ ਹੀ ਸੀ ਬਟੂਵਾਲ ਦੀ ਧਰਤੀ ਤੋਂ, ਧਰਮਕੋਟ ਤੋਂ?
ਇਹ ਤਾਂ ਬਹੁਤ ਦੂਰੋਂ ਆ।
ਵੈਸੇ ਕਿੱਥੋਂ?
ਬੱਧਨੀ ਕਲਾਂ ਜੀ।
ਓ ਜੀ, ਤੇ ਇਸ ਧਰਮਕੋਟ ਰਹਿਣਾ ਬਾਈ?
ਭੈਣ ਬਈ।
ਅੱਛਾ ਅੱਛਾ,
ਇਹ ਤਾਂ ਬਹੁਤ ਆ ਚੱਕੀ ਚੱਕ ਕੇ ਲੈ ਜਾ, ਚੱਕ ਕੇ ਉਹਦੇ ਘਰ।
ਵਾਹ ਜੀ ਵਾਹ। ਬਸ ਆਹ ਆਵਾਜ਼ ਸੁਣੋ ਤੁਸੀਂ, ਇਹਦੇ ਤੋਂ ਉੱਤੇ ਕੁਝ ਨਹੀਂ ਹੈਗਾ, ਇਹਦੇ ਉੱਤੇ ਪੰਜਾਬ ਦੇ ਵਿੱਚ ਸਕੂਨ ਹੈ। ਇੱਕ ਗੁਰੂ ਘਰ ਆ।
ਮੈਂ ਤਾਂ ਮੂੰਹ ਜਵਾੜ ਦੇ।
ਵੈਰੀ ਗੁੱਡ ਲੱਗਣ ਦਿਆ, very good, nice to meet you. Very ਜ਼ੋਰ, ਬਹੁਤ ਜ਼ਿਆਦਾ ਜ਼ੋਰ। ਜਿਹੜਾ ਕੰਮ ਇਹਨਾਂ ਨੇ ਕਰ ਦੇਣਾ ਨਾ, ਆਹ ਪੌੜੀਆਂ ਜਿਹੜਾ, ਆਏ ਹੋਏ ਹੋਏ ਹੋਏ।
ਸਾਰਿਆਂ ਨੂੰ ਸੌਖਾ ਕਰ।
ਨਹੀਂ ਨਹੀਂ, ਸੌਖਾ ਨਹੀਂ, ਜਿਹੜੀ ਚੀਜ਼ ਬੰਨਦੇ ਹੀ ਆ ਨਾ, ਇਹ ਵਾਕਈ ਆ। ਹੈ ਪਤਾ ਲੱਗਣ ਲੱਗ ਪਿਆ। ਬਹੁਤ ਮਿਹਨਤ ਦਾ ਕੰਮ ਆ ਇਹ। ਇਹ ਦੋਵਾਂ ਦੇ 5-6 ਦਿਨ ਇੱਥੇ ਹੀ ਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।